ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਆ ਖੁਸ਼ ਹੈ ਦੁਨੀਆ, ਆ ਨਹੀਂ ਅੱਕਦਾ, ਆ ਨਹੀਂ ਥੱਕਦਾ, ਟਾਵਾਂ ਟਾਵਾਂ ਜਾਫੀ ਮੁੰਡੇ ਦੋਬੁਰਜੀ ਵਾਲੇ ਨੂੰ ਡੱਕਦਾ। ਆਓ ਸਾਹਮਣੇ, ਆਓ ਸਾਹਮਣੇ, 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 ਸਾਹਮਣੇ। ਉਹ ਛੱਡ ਦੇ, ਛੱਡ ਦੇ, ਛੱਡ ਦੇ ਦੀਪ। ਉਹ ਪਿਆਰ ਨਾਲ, ਪਿਆਰ ਨਾਲ, ਮਸਾ ਦਾ ਵਾਹ, ਪਿਆਰ ਨਾਲ। ਉਹ ਗਿੰਦਰ, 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 ਗਿੰਦਰ।
ਆਓ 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 ਆਓ।
ਰੈਫਰੀ ਫੈਸਲਾ ਕਰੂਗਾ।
ਮੈਚ ਕਾਹਦਾ, ਮੁੰਡਿਆਂ ਨੇ ਜਿਮਣੀ ਚੋਣੀ ਬਣਾਤੀ ਹੈ। ਮਿਹਰ ਕਰੇ ਪ੍ਰਮਾਤਮਾ।
ਲਖਵਿੰਦਰ ਸਿੰਘ ਜੀ ਖੰਡਾ ਸਾਹਿਬ, ਆਓ ਯਾਰਾ। ਦੀਪ ਦਾ ਰਾਣੀਆਂ ਤੋਂ ਭਰਾ ਸਾਡੇ ਪੁੱਜੇ ਬਿੱਟੂ ਵਿਰਕ ਜੀ। ਆ ਉਹ ਪਰਲੀ ਸਾਈਡ ਖੜੇ ਆ ਵੀ ਵੀਰਾ। ਲੈ ਵੀ ਉਲਫਤ, ਉਹ ਸਾਹਮਣੇ ਵੇਖ ਯਾਰ, ਉਹ ਵੀਰ ਨੇ ਫੜ ਲਿਆ ਪੈਸੇ।
ਰਾਣੀਆਂ ਤੋਂ ਆਏ ਨੇ, ਦਿਲੋਂ ਧੰਨਵਾਦ ਦਾ। ਵੱਡਾ ਮੇਲਾ ਹੋਇਆ ਰਾਣੀਆਂ ਦਾ, ਦੁਨੀਆ ਦੇ ਵਿੱਚ ਧੁੰਮ ਪਈ। ਵੀਰ ਕਹਿੰਦੇ ਉੱਥੋਂ ਚੱਲ ਕੇ ਆਏ, ਸਾਡੀਆਂ ਦੁਆਵਾਂ ਨੇ ਸਾਡੇ ਭਰਾਵਾਂ ਦੇ ਲਈ। ਰਾਣੀਆਂ ਦਾ ਮੇਲਾ ਵੀ ਬਹੁਤ।
ਰੌਚ ਭਿੰਡਰ ਦਾ ਧੰਨਵਾਦ ਹੈ, ਯਾਰੀਆ ਜਤਿੰਦਰ ਯਾਲ ਅਮਰੀਕਾ ਵਾਲੇ ਵੱਡੇ ਬਾਈ ਦੇ ਨਾਲ। ਪਿਆਰ ਨਾਲ, ਪਿਆਰ ਨਾਲ। ਉਹ ਹੋ ਜੋ ਯਾਰਾ ਪਾਸੇ ਨੂੰ, ਮਹਾਂਪੁਰਸ਼ ਆਪ ਆ ਗਿਆ ਗਰਾਊਂਡ ਦੇ ਵਿੱਚ। ਦੀਪ ਕਹਿੰਦਾ ਜੱਫਾ ਦੇ ਦਿਓ, ਉਹ ਦੀਪ ਕਹਿੰਦਾ ਜੱਫਾ ਦੇ ਦਿਓ। ਆ ਹੁੰਦੀ ਆ ਨਰਮਤਾ। ਇਹ ਕਿਉਂ ਕਿਹਾ ਵੀ ਇਧਰੋਂ ਸੰਗਤ ਆਵਾਜ਼ ਲਾਉਂਦੀ ਸੀ ਵੀ ਦੀਪ ਨੂੰ ਜੱਫਾ ਲੱਗ ਗਿਆ, ਤੇ ਦੀਪ ਕਹਿੰਦਾ ਸੰਗਤ ਮੇਰੇ ਲਈ ਰੱਬ ਆ। ਆ ਜੱਫਾ ਗਿੰਦਰ ਭੂਰਿਆਮਲ ਨੂੰ ਦੇ ਦਿਓ। ਇੱਕ ਵਾਰੀ ਗਿੰਦਰ ਲਈ ਵੀ ਤਾੜੀ ਮਾਰ ਦਿਓ।